ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਕੋਲ ਇੱਕ ਰਵਾਇਤੀ ਗੁਰਮਤਿ ਸੰਥਿਆ ਦਾ ਕਾਇਦਾ ਅਸੀਂ ਪ੍ਰਾਪਤ ਕੀਤਾ। ਇਹਦੇ ਲਈ ਥੋੜ੍ਹਾ ਜਿਹਾ ਉਪਰਾਲਾ ਕਰ ਰਹੇ ਹਾਂ ਅਸੀਂ। ਇਹ ਕਾਇਦਾ ਕੋਈ ਆਮ ਕਾਇਦਾ ਨਹੀਂ ਹੈ। ਇਹ ਕਾਇਦਾ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਹਰ ਇੱਕ ਘਰ ਦੇ ਵਿੱਚ ਲਾਗੂ ਹੁੰਦਾ ਸੀ।
ਓਕੇ।
ਤੇ ਇਹ ਕਾਇਦਾ ਜਿਸ ਘਰ ਵਿੱਚ ਹੁੰਦਾ ਨਹੀਂ ਸੀ, ਉਹ ਉਹਨੂੰ ਸੰਪੂਰਨ ਘਰ ਨਹੀਂ ਸੀ ਮੰਨਿਆ ਜਾਂਦਾ। ਹਰ ਬੱਚਾ ਇਹਨੂੰ ਪੜ੍ਹਦਾ ਸੀ। ਬੜਾ ਵਧੀਆ ਉਪਰਾਲਾ ਹੈ, ਇਹਦੀ ਖੋਜ ਕੀਤੀ ਗਈ ਹੈ। ਜਦੋਂ ਅੰਗਰੇਜ਼ਾਂ ਦਾ ਸਾਡੇ ਤੇ ਰਾਜ ਆਇਆ, ਤਾਂ ਜਿਹੜੇ ਅੰਗਰੇਜ਼ ਸੀ, ਹਾਂਜੀ, ਉਹਨਾਂ ਨੇ ਜਦੋਂ ਸਾਡੇ ਤੇ ਰਾਜ ਕੀਤਾ ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਇਹਨਾਂ ਲੋਕਾਂ ਕੋਲ ਬਹੁਤ ਗਿਆਨ ਹੈ, ਇਹਨਾਂ ਨੂੰ ਹਰਾਉਣਾ ਔਖਾ।
ਠੀਕ ਹੈ। ਠੀਕ ਹੈ।
ਤੋ ਉਹਨਾਂ ਨੇ ਫਿਰ ਇਸ ਕਾਇਦੇ ਨੂੰ ਬਹੁਤ ਵੱਧ ਪੈਸੇ ਦੇ ਕੇ ਲੋਕਾਂ ਤੋਂ ਖਰੀਦਿਆ।
ਠੀਕ।
ਤੇ ਫਿਰ ਇਹ ਸੈਂਕੜੇ ਨਹੀਂ, ਹਜ਼ਾਰਾਂ ਕਾਇਦੇ ਇਕੱਠੇ ਕਰਕੇ ਅੱਗ ਵਿੱਚ ਜਾਲ ਦਿੱਤੇ।
ਠੀਕ।
ਤਾਂ ਕਿ ਲੋਕਾਂ ਕੋਲ ਗਿਆਨ ਨਾ ਆਵੇ। ਇਹ ਕਾਇਦਾ ਦੁਬਾਰਾ ਗੁਰਸਿੱਖਾਂ ਨੇ ਬੜੀ ਖੋਜ, ਲੰਮੀ ਖੋਜ ਕਰਕੇ ਇਹਨੂੰ ਪ੍ਰਾਪਤ ਕੀਤਾ। ਤੇ ਇਹ ਆਪਣੇ ਨਗਰ ਮਾਨਵੀ ਦੇ ਵਿੱਚ ਮੈਂ ਥੋੜ੍ਹਾ ਜਿਹਾ ਉਪਰਾਲਾ ਮਹਾਰਾਜ ਦੀ ਕਿਰਪਾ ਨਾਲ, ਜੇ ਗੁਰੂ ਮਹਾਰਾਜ ਕਿਰਪਾ ਕਰਨਗੇ, ਅਸੀਂ ਕਰ ਰਹੇ ਹਾਂ। ਇਹ ਕਾਇਦੇ ਦੀ ਜਿਹੜੀ ਕੀਮਤ ਹੈ, 120 ਰੁਪਏ ਦੀ ਕੀਮਤ ਕੀ ਰੱਖੀ ਹੈ ਅਸੀਂ।
ਅੱਛਾ ਜੀ।
ਇਹ ਫ੍ਰੀ ਨਹੀਂ ਦਿੰਦੇ ਕਿਸੇ ਨੂੰ, ਕਿਉਂਕਿ ਫ੍ਰੀ ਦੀ ਚੀਜ਼ ਦੀ ਕੀ ਥੋੜ੍ਹੀ ਜਿਹੀ ਕੀਮਤ
ਨਹੀਂ ਰਹਿੰਦੀ, ਹਾਂ। ਹਾਂਜੀ।
ਬੱਚਿਆਂ ਵਾਸਤੇ ਉਪਰਾਲਾ ਕਰ ਰਹੇ ਹਾਂ। ਇਹ ਕਾਇਦਾ ਸਾਡੇ ਕੋਲੋਂ ਲੈ ਕੇ ਜਾਓ।
ਠੀਕ ਹੈ ਜੀ।
ਤੇ ਇਹਨੂੰ ਬੱਚੇ ਪੜ੍ਹਨ, ਇਹਦੇ ਨਾਲ ਤਿਆਰੀ ਕਰਨ। ਉਸ ਤੋਂ ਬਾਅਦ ਅਸੀਂ ਇੱਕ ਛੋਟਾ ਜਿਹਾ ਫੰਕਸ਼ਨ ਰੱਖਾਂਗੇ, ਜਿਹਦੇ ਵਿੱਚ ਬੱਚਿਆਂ ਨੂੰ ਅਸੀਂ ਮਤਲਬ ਉਹਨਾਂ ਤੋਂ ਐਗਜ਼ਾਮ ਲਵਾਂਗੇ, ਲਿਖਤੀ ਵੀ ਲਵਾਂਗੇ ਐਗਜ਼ਾਮ ਉਹਨਾਂ ਦਾ।
ਠੀਕ ਹੈ। ਹਾਂਜੀ।
ਤੇ ਫਿਰ ਅਸੀਂ ਉਪਰਾਲਾ ਕਰਾਂਗੇ ਵੀ ਉਹਨਾਂ ਦਾ, ਬੱਚਿਆਂ ਦਾ ਅਨੁਭਵ ਵੀ ਲਵਾਂਗੇ।
ਓਕੇ।
ਸੁਣਾਂਗੇ ਵੀ ਕੁਛ ਤੇ ਅਨੁਭਵ ਲਵਾਂਗੇ ਬੱਚਿਆਂ ਦਾ ਵੀ ਉਹਨਾਂ ਨੇ ਮਹਿਸੂਸ ਕੀ ਕੀਤਾ ਇਹਨੂੰ ਪੜ੍ਹ ਕੇ। ਫਿਰ ਛੋਟਾ ਜਿਹਾ ਪ੍ਰੋਗਰਾਮ ਰੱਖ ਕੇ ਕੋਈ ਸਾਂਝੇ ਤੌਰ ਤੇ ਫਿਰ ਬੱਚਿਆਂ ਦਾ ਮਾਣ ਸਨਮਾਨ ਵੀ ਕਰਾਂਗੇ, ਜਿਹੜੇ ਬੱਚੇ ਇਸ ਕਾਇਦੇ ਨਾਲ ਜੁੜਨਗੇ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਇਹ ਹਰ ਇੱਕ ਅੱਖਰ ਨਾਲ ਗੁਰਬਾਣੀ ਲਿਖੀ ਗਈ ਹੈ ਜੀ?
ਹਾਂਜੀ, ਹਾਂਜੀ, ਇਹ ਹਰ ਇੱਕ, ਜਿਵੇਂ ਊੜਾ ਕੀ ਸੁਨੇਹਾ ਦਿੰਦਾ ਹੈ ਗੁਰਬਾਣੀ, ਪਹਿਲਾਂ ਗੁਰਬਾਣੀ, ਊੜਾ ਕੀ ਸੁਨੇਹਾ ਦਿੰਦਾ ਹੈ ਗੁਰਬਾਣੀ ਦਾ।
ਹਾਂਜੀ। ਠੀਕ ਹੈ ਜੀ।
ਤੇ ਫੇਰ ਉਹਦੇ ਵਿੱਚ ਜਿਸ ਤਰ੍ਹਾਂ ਊੜਾ ਊਂਠ ਵਗੈਰਾ ਦਾ ਪਹਿਲਾਂ ਵੀ ਪੜ੍ਹਦੇ ਸੀ ਅਸੀਂ, ਤੇ ਜਿਵੇਂ ਆਹ ਨਵੀਂ ਚੀਜ਼ ਆਈ ਹੈ ਇਹਦੇ ਵਿੱਚ ਉਪਦੇਸ਼ਕ, ਉਕਾਬ ਪੰਛੀ ਕਿਸੇ ਨੇ ਵੇਖਿਆ ਨਹੀਂ ਹੋਣਾ, ਆੜਾ ਜਿਵੇਂ ਅਕਾਲੀ ਹੈ, ਇਹ ਪਤਾ ਲੱਗੂਗਾ ਵੀ ਫਿਰ ਆਪਣੇ ਮਾਂ ਪਿਓ ਨੂੰ ਬੱਚਾ ਪੁੱਛੂ ਵੀ ਅਕਾਲੀ ਕਿਹਨੂੰ ਕਹਿੰਦੇ ਨੇ, ਉਹ ਫਿਰ ਮਾਂ ਪਿਓ ਦੱਸਣਗੇ ਵੀ ਜਿਹੜਾ ਸਿਰਫ ਅਕਾਲ ਨੂੰ ਪੂਜਦਾ ਉਹ ਅਕਾਲੀ ਹੁੰਦਾ, ਜਿਹੜੇ ਹੁਣ ਵਾਲੇ ਅਕਾਲੀ ਬਣੇ ਹੋਏ ਨੇ ਇਹ ਅਕਾਲੀ ਨਹੀਂ ਹੈਗੇ।
ਠੀਕ, ਠੀਕ।
ਹਾਂ, ਇਹ ਤਾਂ ਵਿਕਾਊ ਡਿਪਾਰਟਮੈਂਟ ਹੈ। ਇਹ ਫਿਰ ਏਦਾਂ ਦੀ ਫਿਰ ਜਿਵੇਂ ਆੜਾ ਆਰਾ, ਬੱਚਾ ਪੁੱਛੂ ਵੀ ਆਰਾ ਕੀ ਹੈ, ਫਿਰ ਦੱਸਿਆ ਜਾਊਗਾ ਵੀ ਧਰਮ ਦੀ ਖਾਤਰ ਫਿਰ ਆਰਿਆਂ ਥੱਲੇ ਸਾਡੇ ਭਾਈ ਮਤੀ ਦਾਸ ਹੋਣੀ ਚੀਰੇ ਗਏ ਤੇ ਉਹਨਾਂ ਨੇ ਉੱਠ ਤੱਕ ਨਹੀਂ ਕੀਤੀ। ਅੱਖਰ ਤੇ ਅਹਿਰਣ, ਤੇ ਫਿਰ ਅੱਗੇ ਇਸ ਤਰ੍ਹਾਂ ਹੀ ਆੜਾ ਆ ਗਿਆ, ਈੜੀ ਆ ਗਈ, ਸੱਸਾ ਆ ਗਿਆ, ਸੱਸਾ ਸ਼ਸਤਰ। ਜਿਵੇਂ ਕੱਕਾ ਪੜ੍ਹਾਉਣਾ ਹੈ, ਕੱਕੇ ਦੇ ਵਿੱਚ ਪੰਜ ਕਕਾਰ ਆ ਗਏ ਸਾਡੇ, ਕੜਾ ਆ ਗਿਆ, ਕਿਰਪਾਨ ਆ ਗਈ, ਕਛਹਿਰਾ ਆ ਗਿਆ, ਕੰਘਾ ਆ ਗਿਆ, ਕੇਸ ਆ ਗਏ। ਤੇ ਹਾਥੀ, ਹੱਲਾ, ਜਿਵੇਂ ਘੱਗਾ ਹੈ, ਇਹਦੇ ਤੇ ਆ ਗਿਆ ਘੱਲੂਘਾਰਾ।
ਓ ਵਾਹ।
ਤੇ ਫਿਰ ਸਾਡੇ ਹੁਣ ਬੱਚਾ ਜਦੋਂ ਪੁੱਛੂਗਾ ਵੀ ਘੱਲੂਘਾਰਾ ਕੀ ਹੁੰਦਾ, ਫਿਰ ਦੱਸਣਗੇ ਵੀ ਸਾਡਿਆਂ ਨੇ ਸਾਡੇ ਤੇ ਅਟੈਕ ਕਰਵਾ ਕੇ ਨਾਲ ਸਾਡਾ ਅਕਾਲ ਤਖਤ ਸਾਹਿਬ ਢਹਾਇਆ। ਤੇ ਇਸ ਤਰ੍ਹਾਂ ਵੀ ਕਿਹੜੇ ਲੋਕ ਤੇ ਜਿਨ੍ਹਾਂ ਨੇ ਸਿੱਖੀ ਦਾ ਘਾਣ ਕੀਤਾ। ਇਹ ਸਾਰਾ ਅਸੀਂ ਬਹੁਤ ਸੋਹਣਾ ਉਪਰਾਲਾ।
ਬਹੁਤ ਹੀ ਵਧੀਆ।
ਪਹਿਲਾਂ ਤਾਂ ਉਹ ਸੱਜਣਾਂ ਦਾ ਹੀ ਧੰਨਵਾਦ ਹੈ ਜਿਨ੍ਹਾਂ ਨੇ ਐਡੀ ਵੱਡੀ, ਮਤਲਬ ਪੁਰਾਣਾ ਜਿਹੜਾ ਸਾਡਾ ਕਾਇਦਾ ਸੀ ਉਹਨੂੰ ਲੱਭ ਕੇ ਲਿਆਂਦਾ। ਹਾਂ, ਮੈਂ ਉਪਰਾਲਾ ਕੀਤਾ ਇਹ। ਸੋ ਇਸ ਕਰਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਖੁਦ ਵੀ ਪੜ੍ਹੋ, ਸਿਆਣਿਆਂ ਦੇ ਵੀ ਪੜ੍ਹਨ ਵਾਲੀ ਹੈ ਤੇ ਬੱਚਿਆਂ ਨੂੰ ਜੋੜੋ।
ਇਹ ਆਪਣੀ ਇੱਥੇ ਦੁਕਾਨ ਤੇ ਆ ਕੇ ਖਰੀਦ ਲੈਣ।
ਹਾਂ, ਆਪਣੀ ਦੁਕਾਨ ਤੇ ਆ ਕੇ ਲੈ ਸਕਦਾ। 120 ਰੁਪਏ ਦੀ ਅਸੀਂ ਲਾਗਤ ਲੈ ਰਹੇ ਹਾਂ ਕਿਉਂਕਿ ਫ੍ਰੀ ਨਹੀਂ ਦੇ ਰਹੇ।
ਬਿਲਕੁਲ।
ਤੇ ਫਿਰ ਅਸੀਂ ਕੋਈ ਐਗਜ਼ਾਮ ਵਾਂਗੂ ਰੱਖਾਂਗੇ ਤੇ ਫਿਰ ਕੋਈ ਛੋਟਾ ਮੋਟਾ ਬੱਚਿਆਂ ਦਾ ਮਾਣ ਤਾਣ ਜ਼ਰੂਰ ਹਰ ਸਾਲ ਵਾਂਗੂ ਕੋਸ਼ਿਸ਼ ਕਰਾਂਗੇ ਆਪਾਂ ਇਹ ਚੀਜ਼ ਨੂੰ ਚਲਾਉਣ ਦੀ, ਤਾਂ ਕਿ ਬੱਚੇ ਗੁਰਸਿੱਖੀ ਨਾਲ, ਇਤਿਹਾਸ ਨਾਲ ਜੁੜਨ।
ਠੀਕ ਹੈ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।